ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਵਾ ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH GURU DI GULAK ਸੰਸਥਾ ਅਜਨੋਆ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਤੋਂ ਵਰਸਾਏ ਗਏ ਬਾਬਾ ਜਗ ਜੱਦੀ ਪਿੰਡ ਨਰੂੜ ਵਿਖੇ ਇਲਾਕਾ ਨਿਵਾਸੀ ਸੰਗਤਾਂ ਤੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਸੰਸਥਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਮੁਫਤ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ ਜੀ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਅ, ਰ- ਰਤਾ ਵਿਖੇ ਕੈਂਪ ਲਗਾਇਆ ਹੋਇਆ ਹੈ, ਜਿੱਥੇ ਕਿ ਡਾਕਟਰਾਂ ਦੀ ਟੀਮ ਮਰੀਜ਼ਾਂ ਚੈੱਕ ਕਰਕੇ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਤਾ ਵਿਖੇ ਇਸ ਵਕਤ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਜੀ। N R I ਵੀਰਾਂ ਦੀ ਮਦਦ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਸੰਸਥਾ ਵੱਲੋਂ ਕੈਂਪ ਚੱਲ ਰਿਹਾ ਜੀ ਇਸ ਵਕਤ। ਨੌ ਅਕਤੂਬਰ ਦਿਨ ਵੀਰਵਾਰ ਜੀ ਦਾ ਅੱਜ ਪਹਿਲਾ ਕੈਂਪ ਵਾ ਪਿੰਡ ਰਤਾ ਵਿਖੇ। GARIB DA MUH GURU DI GULAK ਸੰਸਥਾ ਅਜਨੋਆ ਹੁਸ਼ਿਆਰਪੁਰ, N R I ਸੰਗਤਾਂ ਦੇ ਮਦਦ ਨਾਲ ਸੰਸਥਾ ਵੱਲੋਂ ਕੈਂਪ ਲਗਾਇਆ ਹੋਇਆ ਹੈ।
अच्छा, कितना
जोड़ों में दर्द है, कमर में।
बहुत बनता है।
ਡਾਕਟਰ ਬਲਦੇਵ ਸਿੰਘ ਜੀ ਪਿੰਡ ਕਲਰਾ ਏ ਐਮ ਸੀ ਤੋਂ ਰਿਟਾਇਰ ਨੇ ਜੀ, ਸੂਬੇਦਾਰ ਸੇਵਾਵਾਂ ਨਿਭਾ ਰਹੇ ਨੇ ਜੀ। ਪਿੰਡ ਰਤਾ ਅਤੇ ਅਬਦਾਲ ਦੋ ਪਿੰਡਾਂ ਦਾ ਇਕੱਠਾ ਕੈਂਪ ਲੱਗਾ ਹੋਇਆ ਜੀ ਤੇ ਲਗਭਗ ਕੈਂਪ ਦੀ ਹੋਰ ਪੰਦਰਾਂ ਵੀਹ ਮਿੰਟ ਬਾਅਦ ਸਮਾਪਤੀ ਹੋ ਜਾਣੀ ਜੀ ਤੇ ਅਗਲੇ ਪਿੰਡ ਜਾਣਾ ਸੀ, ਰਤਾ ਤੇ ਅਬਦਾਲ ਪਿੰਡ। ਤੇ ਲੋਕਲ ਭਾਜੀ ਸਾਡੇ ਨਾਲ ਸੇਵਾ ਕਰਾ ਰਹੇ ਨੇ ਜੀ, ਇਹ ਵੀ ਧੰਨਵਾਦ ਕਰਦੇ ਇਹਨਾਂ ਦਾ ਵੀ। ਕਿੱਦਾਂ ਬਣਾਉਂਦਾ ਕਿੱਦਾਂ?
ਮੇਰੇ ਬੜਾ।